ਮਸੀਹ ਵਿੱਚ ਮੇਰੇ ਪਿਆਰੇ ਭਰਾਓ ਅਤੇ ਭੈਣੋ, ਅੱਜ ਦਾ ਪਾਠ ਸਾਡੇ ਸਾਹਮਣੇ ਦੋ ਗੱਲਾਂ ਰੱਖਦਾ ਹੈ। ਪਹਿਲੀ, ਯਸ਼ਾਯਾਹ ਨਬੀ ਦੱਸਦੇ ਹਨ, ਖੁਦਾ ਦਾ ਦਾਸ ਦੁੱਖ ਸਹੇਗਾ ਅਤੇ ਆਪਣੀ ਮੌਤ ਵੱਲ ਵਧਦਾ ਹੈ, ਜਿਸ ਦੇ ਫਲਸਰੂਪ ਜੀਵਨ ਹੋਵੇਗਾ। ਉਸੇ ਤਰ੍ਹਾਂ ਅਸੀਂ ਅੱਜ ਦੀ ਅੰਜੀਲ ਵਿੱਚ ਵੇਖਦੇ ਹਾਂ ਕਿ ਇੱਕ ਬੇਈਮਾਨ ਅਤੇ ਵਿਸ਼ਵਾਸਘਾਤੀ ਚੇਲਾ, ਜਿਸ ਨੇ ਆਪਣੇ ਗੁਰੂ ਨੂੰ ਕੇਵਲ ਚਾਂਦੀ ਦੇ 30 ਸਿੱਕਿਆਂ ਵਿੱਚ ਹੀ ਵੇਚ ਦਿੱਤਾ। ਪਰ ਇੱਕ ਦਾਸ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਮਾਲਿਕ ਯਾਨੀ ਪ੍ਰਭੂ ਖੁਦਾ ਦੀ ਇੱਛਾ ਨੂੰ ਪੂਰਾ ਕਰੇ, ਜਿਸ ਤਰ੍ਹਾਂ ਪ੍ਰਭੂ ਯੀਸ਼ੂ ਨੇ ਖੁਦਾ ਬਾਪ ਦੀ ਇੱਛਾ ਨੂੰ ਪੂਰਾ ਕਰਦੇ ਹੋਏ ਆਪਣਾ ਜੀਵਨ ਮਨੁੱਖ ਜਾਤੀ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਉਣ ਲਈ ਕੁਰਬਾਨ ਕਰ ਦਿੱਤਾ। ਆਓ ਅਸੀਂ ਵੀ ਇਸ ਪਾਕ ਹਫ਼ਤੇ ਦੇ ਵਿੱਚ ਖੁਦਾ ਦੀ ਇੱਛਾ ਨੂੰ ਪਹਿਚਾਨੀਏ ਅਤੇ ਪੂਰਾ ਕਰੀਏ, ਤਾਂ ਜੋ ਅਸੀਂ ਵੀ ਇੱਕ ਚੰਗਾ ਸੇਵਕ ਬਣ ਸਕੀਏ।